ਸਰਕਾਰ ਦੇ ਵੱਲੋਂ ਸਪੀਡ ਕੈਮਰਿਆਂ ਦੇ ਉੱਤੇ ਪਾਬੰਦੀ ਲਾਉਣ ਦੇ ਲਈ ਕਾਨੂੰਨ ਆ ਜਿਹੜਾ ਉਹ ਲਿਆਂਦਾ ਜਾਵੇਗਾ। ਓਨਟਾਰੀਓ ਦੀ Doug Ford ਸਰਕਾਰ ਵੀਰਵਾਰ ਨੂੰ ਇੱਕ ਨਵਾਂ ਕਾਨੂੰਨ ਪੇਸ਼ ਕਰਨ ਜਾ ਰਹੀ ਹੈ, ਜਿਸ ਤਹਿਤ ਸੂਬੇ ਭਰ ਵਿੱਚ ਸਪੀਡ ਕੈਮਰਿਆਂ ਨੂੰ ਹਟਾਉਣ ਦੀ ਯੋਜਨਾ ਬਣਾਈ ਗਈ ਹੈ। ਇਸ ਕਾਨੂੰਨ ਨਾਲ ਸੂਬੇ ਦੀਆਂ ਸੜਕਾਂ ਉੱਤੇ ਲੱਗੇ ਤੇਜ਼ੀ ਨਾਪਣ ਵਾਲੇ ਕੈਮਰੇ ਕਾਨੂੰਨੀ ਤੌਰ ਤੇ ਰੋਕੇ ਜਾਣਗੇ। ਇਸ ਸੰਬੰਧੀ ਇੱਕ ਸਰਕਾਰੀ ਪ੍ਰੈਸ ਕਾਨਫਰੰਸ ਵੀਰਵਾਰ ਸਵੇਰੇ ਗਿਆਰਾਂ ਵਜੇ ਹੋਣੀ ਤੈਅ ਕੀਤੀ ਗਈ ਹੈ, ਜਿਸ ਦੇ ਵਿੱਚ ਪ੍ਰੀਮੀਅਰ Doug Ford ਅਤੇ ਆਵਾਜਾਈ ਮੰਤਰੀ ਪ੍ਰਭਮੀਤ ਸਰਕਾਰੀਆ ਹਾਜ਼ਰ ਹੋਣਗੇ। ਉਮੀਦ ਕੀਤੀ ਜਾ ਰਹੀ ਹੈ ਕਿ ਇਸ ਦੌਰਾਨ ਕਾਨੂੰਨ ਦੀ ਵਿਸਥਾਰ ਨਾਲ ਜਾਣਕਾਰੀ ਦਿੱਤੀ ਜਾਵੇਗੀ। ਸਪੀਡ ਕੈਮਰੇ ਲਗਾਤਾਰ ਇੱਕ ਵਿਰੋਧ ਦਾ ਵਿਸ਼ਾ ਬਣੇ ਹੋਏ ਸਨ। ਕਈ ਲੋਕਾਂ ਨੇ ਇਹ ਦਲੀਲ ਦਿੱਤੀ ਹੈ ਕਿ ਇਹ ਕੈਮਰੇ ਸੁਰੱਖਿਆ ਨਾਲੋਂ ਵੱਧ ਆਮ ਲੋਕਾਂ ਉੱਤੇ ਜੁਰਮਾਨੇ ਲਗਾਉਣ ਦੇ ਲਈ ਵਰਤੇ ਜਾ ਰਹੇ ਨੇ। ਇਸ ਤੋਂ ਇਲਾਵਾ ਕਈ ਲੋਕ ਪ੍ਰਾਈਵੇਸੀ ਸੰਬੰਧੀ ਚਿੰਤਾ ਵੀ ਜਤਾਉਂਦੇ ਆ ਰਹੇ ਹਨ। ਤਾਂ ਪਿਛਲੇ ਕੁਝ ਮਹੀਨਿਆਂ ਦੌਰਾਨ ਇਹਨਾਂ ਕੈਮਰਿਆਂ ਨੂੰ ਲੈ ਕੇ ਸਥਾਨਕ ਕੌਂਸਲਾਂ ਵੱਲੋਂ ਵੀ ਸਵਾਲ ਉਠਾਏ ਗਏ ਸਨ। ਹਾਲ ਹੀ ਦੇ ਸਾਲਾਂ ਦੌਰਾਨ ਟੋਰਾਂਟੋ, ਓਟਾਵਾ, ਮਿਸੀਸਾਗਾ ਅਤੇ ਹੋਰ ਵੱਡੇ ਸ਼ਹਿਰਾਂ ਦੇ ਵਿੱਚ ਸੜਕਾਂ ਦੇ ਉੱਤੇ ਦਰਜਨਾਂ ਸਪੀਡ ਕੈਮਰੇ ਲਗਾਏ ਗਏ ਸਨ। ਕੈਮਰੇ ਖਾਸ ਕਰਕੇ ਸਕੂਲ ਜ਼ੋਨਾਂ ਅਤੇ ਉੱਚ ਟ੍ਰੈਫਿਕ ਵਾਲੇ ਇਲਾਕਿਆਂ ਵਿੱਚ ਲਗਾਏ ਗਏ। ਇਹਨਾਂ ਰਾਹੀਂ ਲੱਖਾਂ ਡਾਲਰਾਂ ਦੇ ਟਿਕਟ ਜਾਰੀ ਕੀਤੇ ਗਏ, ਜਿਸ ਨੂੰ ਲੈ ਕੇ ਲੋਕਾਂ ਵਿੱਚ ਨਾਰਾਜ਼ਗੀ ਵੀ ਵਧੀ ਹੈ। ਜੇਕਰ ਇਹ ਕਾਨੂੰਨ ਅਸੈਂਬਲੀ ਦੇ ਵਿੱਚ ਪਾਸ ਹੋ ਜਾਂਦਾ ਹੈ ਤਾਂ ਸੂਬੇ ਭਰ ਵਿੱਚ ਲੱਗੇ ਸਾਰੇ ਸਪੀਡ ਕੈਮਰੇ ਹਟਾ ਦਿੱਤੇ ਜਾਣਗੇ। ਇਹ ਫੈਸਲਾ ਸੜਕ ਸੁਰੱਖਿਆ ਤੇ ਕੀ ਅਸਰ ਪਾਏਗਾ, ਇਹ ਦੇਖਣਾ ਅਜੇ ਬਾਕੀ ਹੈ। ਸਰਕਾਰ ਦਾ ਕਹਿਣਾ ਹੈ ਕਿ ਹੋਰ ਵਿਕਲਪਾਂ ਰਾਹੀਂ ਟ੍ਰੈਫਿਕ ਨਿਯੰਤਰਣ ਯਕੀਨੀ ਬਣਾਉਣਗੇ। ਇਸ ਨਵੇਂ ਐਲਾਨ ਨੂੰ ਲੈ ਕੇ ਰਾਜਨੀਤਿਕ ਪਾਰਟੀਆਂ ਅਤੇ ਆਮ ਲੋਕਾਂ ਦੇ ਵੱਲੋਂ ਮਿਲੀ ਜੁਲੀ ਪ੍ਰਤੀਕਿਰਿਆ ਦਿੱਤੀ ਜਾ ਰਹੀ ਹੈ। ਕੁਝ ਲੋਕ ਇਸ ਨੂੰ ਲੋਕ ਹਿੱਤ ਦਾ ਫੈਸਲਾ ਦੱਸ ਰਹੇ ਨੇ, ਜਦਕਿ ਕਈ ਲੋਕ ਕਹਿ ਰਹੇ ਨੇ ਕਿ ਇਸ ਦੇ ਨਾਲ ਸੜਕਾਂ ਦੇ ਉੱਤੇ ਖਤਰਾ ਵੱਧ ਜਾਵੇਗਾ।